ਸਰ, ZilaParishad ਤੇ BlockSamiti ਵਿੱਚ, ਕਪੂਰਥਲੇ ਦੇ ਵਿੱਚ ਔਰ ਸੁਲਤਾਨਪੁਰ ਲੋਧੀ ਦੇ ਵਿੱਚ ਬਹੁਤ ਵੱਡੀ ਜਿੱਤ ਜਿਹੜੀ ਆ ਉਹ ਹੋਈ ਹੈ ਤੇ ਰਾਣਾ ਇੰਦਰ ਪ੍ਰਤਾਪ ਨੇ ਪੂਰੀ ਅੱਠੋ ਅੱਠ ਕਰਾਈ ਹੈ ਦੋਨਾਂ ਜ਼ੋਨਾਂ ਦੇ ਵਿੱਚ। ਇਹਦਾ ਕੀ ਕਾਰਨ ਹੈ ਵੀ ਇਹ ਆਜ਼ਾਦ ਆ, ਤੁਸੀਂ ਕਾਂਗਰਸ ਚੋਂ ਤੇ ਉੱਥੇ ਖਾਤਾ ਵੀ ਨਹੀਂ ਖੁੱਲਿਆ? ਇਹ ਸਾਨੂੰ ਦੱਸੋ ਵੀ ਕੀ ਜਾਦੂ ਦੀ ਛੜੀ ਤੁਹਾਡੇ ਕੋਲ?
ਗੱਲ ਇਹ ਆ ਕਿ ਜੇ ਲੋਕਾਂ 'ਚ ਵਿਚਰੋਗੇ, ਲੋਕਾਂ ਨਾਲ ਮੁਹੱਬਤ ਕਰੋਗੇ, ਲੋਕਾਂ ਤੋਂ ਪੈਸਾ ਨਹੀਂ ਲੁੱਟੋਗੇ, ਹਰ ਕੰਮ 'ਚ ਪੈਸਾ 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 ਪ੍ਰਧਾਨ ਹੋ ਗਿਆ। ਔਰ ਆਪਣੀ ਰੈਪੂਟੇਸ਼ਨ ਆ, ਪਿਛਲੇ 25 ਸਾਲਾਂ 'ਚ ਲੋਕਾਂ 'ਚ ਹਾਜ਼ਰ ਰਹੇ ਆ, ਲੋਕਾਂ ਦੇ ਕੰਮ ਕੀਤੇ ਆ। ਔਰ ਅੱਜ ਅਗਰ ਤੁਸੀਂ ਵੇਖੋ, ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਕਰਪਸ਼ਨ ਬੇਇੰਤਹਾ ਆ। ਹਾਲਾਂਕਿ ਇਹ ਕਿਹਾ ਜਾਂਦਾ ਸੀਗਾ ਕਿ ਕਰਪਸ਼ਨ ਖਤਮ ਕਰਾਂਗੇ, ਪਟਵਾਰੀ ਤੇ ਸਿਪਾਹੀ ਕਈ ਇਹਨਾਂ ਨੇ ਫੜੇ ਆ, ਇਹਦੇ 'ਚ ਕੋਈ ਦੋ ਰਾਏ ਨਹੀਂ, ਲੇਕਿਨ ਕਰਪਸ਼ਨ ਵਧੀ ਆ, ਕਰਪਸ਼ਨ ਘਟੀ ਨਹੀਂ। ਔਰ ਮੈਂ ਇੱਕੋ ਗੱਲ ਕਰਾਂਗਾ, ਗੱਲਾਂ ਤਾਂ ਬਹੁਤ ਨੇ ਕਰਨ ਵਾਲੀਆਂ, ਚਾਹੇ ਤਹਿਸੀਲ ਚਲ ਜਾਓ, ਚਾਹੇ ਥਾਣੇ ਚਲ ਜਾਓ। ਯਾਰੋ, ਮੈਂ ਇਹ ਤਾਂ ਸੁਣਿਆ ਸੀਗਾ ਕਿ ਕਈ ਦਫਾ ਅਫਸਰ ਮਾੜਾ ਮੋਟਾ ਚੌਂਕੀ 'ਚ, ਥਾਣੇ 'ਚ ਰਿਕਮੈਂਡ ਕਰਨ ਦੇ ਫਾਈਲ ਪੈਸੇ ਲੈ ਲੈਂਦੇ ਸੀਗੇ। ਅੱਜ ਲਾਇਸੈਂਸ ਬਣਾਉਣ ਦੇ ਪੈਸੇ ਹਲਕਾ ਇੰਚਾਰਜ ਲੈ ਰਹੇ ਆ, ਇਹ ਹਕੀਕਤ ਆ। ਔਰ ਰੇਤਾ ਵੇਚਣ ਦੇ ਸੁਲਤਾਨਪੁਰ ਹਲਕੇ ਦੇ ਵਿੱਚ ਇੱਕ ਟਰੱਕ ਬਈ ਹਲਕਾ ਇੰਚਾਰਜ ਦਾ ਰੋਜ਼ ਦਾ 22,000 ਦਾ ਟਰੱਕ ਹੈ। 22,000 ਨੂੰ 30 ਨਾਲ ਗੁਣਾ ਕਰ ਲਓ, 30 ਨੂੰ 365 ਨਾਲ, 30 ਨੂੰ 12 ਨਾਲ ਕਰ ਲਓ ਤੇ ਉਹਨੂੰ 5 ਨਾਲ ਕਰ ਲਓ ਤੇ ਫਿਗਰ ਬਣਾ ਲਿਓ ਕਿੰਨੀ ਹੁੰਦੀ। ਮੈਨੂੰ ਨਹੀਂ ਪਤਾ, ਮੈਨੂੰ ਬੜੀ ਹਿਸਾਬ ਕਿਤਾਬ ਨਹੀਂ ਆਉਂਦਾ। 12 ਛਿੱਗੇ 72 ਹੁੰਦੇ ਆ, 72 ਪੰਜੇ 3.5 ਹੁੰਦਾ। ਇਹ ਸਿਰਫ ਇੱਕ ਆਈਟਮ ਹੈ, 3.5 ਲੱਖ ਨਹੀਂ, 3.5 ਕਰੋੜ। ਲਾਓ ਸਾਹਿਬ ਯਾਰੋ, ਗੱਲਾਂ ਬਹੁਤ ਲੰਮੀਆਂ ਲੰਮੀਆਂ ਕਰਦੇ ਆ। ਲੋਕਾਂ ਨੇ ਤੁਹਾਨੂੰ ਦੱਸ ਦਿੱਤਾ ਤੁਸੀਂ ਤੁਹਾਡੀ ਔਕਾਤ ਕੀ ਆ, ਤੁਹਾਡੇ 'ਚ ਲੋਕਾਂ ਨੂੰ ਵਿਸ਼ਵਾਸ ਕੀ ਆ। ਔਰ ਇਹ ਤਾਂ ਹਲੇ ਸਾਲ ਬਕਾਇਆ, ਔਰ ਬਹੁਤ ਸਾਰੀਆਂ ਵੋਟਾਂ ਜਿਹੜੀਆਂ ਕਾਂਗਰਸ ਨੂੰ ਪੈਣੀਆਂ ਸੀਆਂ ਉਹ ਪਾਉਣੀ ਨਹੀਂ ਹੈ, ਕਿਉਂਕਿ ਤੁਹਾਡੇ 'ਚ ਵਿਸ਼ਵਾਸ ਨਹੀਂ। ਲੋਕਾਂ ਨੂੰ ਸਰਕਾਰ 'ਚ ਵਿਸ਼ਵਾਸ ਹੁੰਦਾ ਤਾਂ 75% ਤਾਈਂ BlockSamiti, ZilaParishad ਤੇ ਪੰਚਾਇਤ 'ਚ ਵੋਟਾਂ ਪੈਣੀਆਂ। ਰਹਿ ਗਈਆਂ 47%, 51%, 52%। ਮੈਂ ਸਮਝਦਾ ਸਰਕਾਰ ਦੀ ਇੱਥੇ ਹਾਰ ਹੋਈ ਆ ਔਰ ਲੋਕਾਂ ਨੇ ਫਤਵਾ ਦਿੱਤਾ, ਲੋਕਾਂ ਦੇ ਧੰਨਵਾਦੀ ਹਾਂ। ਔਰ ਮੈਂ ਕਹਾਂ ਜੀ ਧਾਂਦਲੇਬਾਜ਼ੀ ਹੋਈ ਇੱਕ ਜਗ੍ਹਾ ਹੋਈ ਆ, ਉਹਦਾ ਉਹ ਇੰਦਰ ਤੁਹਾਨੂੰ ਦੱਸ, ਤੇਰੇ ਉੱਥੇ ਹੋਈ ਆ, ਮੇਰੇ ਤਾਂ ਮੈਂ ਤਾਂ ਕਰ ਨਹੀਂ ਦਿੰਦਾ ਧਾਂਦਲੇਬਾਜ਼ੀ ਕਿਸੇ ਨੂੰ, ਤੇ ਹੋਈ ਵੀ ਨਹੀਂ।
ਔਰ ਲੋਕਾਂ ਦਾ ਫਰਮਾਨ ਆ, ਲੋਕ ਅੱਜ ਨਫ਼ਰਤ ਕਰ ਰਹੇ ਆ। ਦੇਖੋ, ਅਕਾਲੀ ਦਲ ਕਿਤੇ ਵੀ ਨਹੀਂ ਸੀ, ਜਾਂ ਆਪ ਸੀ ਜਾਂ ਕਾਂਗਰਸ ਸੀ। ਉਹ ਭਾਈ ਜਿਨ੍ਹਾਂ ਨੇ ਵੋਟਾਂ ਆਮ ਆਦਮੀ ਪਾਰਟੀ ਨੂੰ ਅਕਾਲੀਆਂ ਨੇ ਪਾਈਆਂ ਸੀਗੀਆਂ, ਉਹਨਾਂ ਚੋਂ ਕੁਝ ਵਾਪਸ ਚਲੇ ਗਏ ਤੇ ਚਾਰ ਜਿੱਤਣ ਦਾ ਮਤਲਬ ਉਹ ਆ। ਸੋ ਅਸੀਂ ਤਾਂ ਮਿਹਨਤ ਕਰਦੇ ਰਹਿਣਾ। ਗੱਲ ਤੇ ਭਾਈ ਤੁਸੀਂ ਆਪਣਾ ਆਪਣਾ ਖਾਤਾ ਦੇਖੋ। ਆਮ ਆਦਮੀ ਪਾਰਟੀ ਨੂੰ ਇਹ ਕਹਾਂਗਾ ਕਿ ਜਿਹੜੇ ਤੁਹਾਡੇ ਹਲਕਾ ਇੰਚਾਰਜ ਨੇ, ਉਹਨਾਂ ਦੇ ਕਾਰਨਾਮੇ ਵੇਖੋ। ਲੋਕਾਂ ਤੇ ਪਰਚੇ ਕਰਾ ਰਹੇ ਆ, ਲੋਕਾਂ ਤੋਂ ਪੈਸੇ ਲੁੱਟ ਰਹੇ ਆ। ਇਹ ਜੇ ਇਹ ਇਦਾਂ ਹੀ ਕਰਦੇ ਰਹੇ ਤਾਂ ਤੁਹਾਡਾ ਹਾਲ ਬਦ ਤੋਂ ਬਦਤਰ ਹੋ।
ਰਾਣਾ ਜੀ, ਤੁਹਾਡੇ ਵਿਰੋਧੀ ਕਹਿੰਦੇ ਸੀ ਵੀ ਰਾਣਾ ਗੁਰਜੀਤ ਦੀ ਜੱਫੀ ਐਤਕੀ ਨਹੀਂ ਚੱਲਣੀ, ਪਰ ਤੁਹਾਡੀ ਜੱਫੀ ਦਾ ਅਸਰ ਸੁਲਤਾਨਪੁਰ ਦੇ ਵਿੱਚ ਦੇਖਣ ਨੂੰ ਮਿਲਿਆ ਵੀ ਉੱਥੇ ਕਾਂਗਰਸ ਦਾ ਖਾਤਾ ਨਹੀਂ ਖੁੱਲਿਆ, ਪਰ ਲੀਡਰ ਤੁਸੀਂ ਕਾਂਗਰਸ ਦੇ ਆ। ਇਹਦਾ ਕੀ ਕਾਰਨ ਮੰਨਦੇ ਹੋ?
ਵੇਖੋ, ਮੇਰਾ ਆਪਣਾ ਮੰਨਣਾ ਕਿ ਬਾਪ ਦਾ ਨਾਂ, ਪਾਰਟੀ ਦਾ ਨਾਂ ਇੱਕ ਵਾਰ ਚੱਲ ਸਕਦਾ। ਇੰਦਰ ਜਿੱਤਿਆ, ਲੋਕ ਕਹਿੰਦੇ ਰਾਣੇ ਨੇ ਜਿਤਾਇਆ। ਬਹੁਤ ਲੋਕਾਂ ਨੇ ਇਹਨੂੰ ਕਿਹਾ ਕਿ ਵੀ ਤੂੰ ਰਾਣੇ ਦਾ ਮੁੰਡਾ, ਰਾਣੇ ਨੇ ਸਾਡੇ ਨਾਲ ਇਦਾਂ ਕੀਤੀ ਸੀ ਵਧੀਆ, ਅਸੀਂ ਨਹੀਂ ਭੁੱਲੇ ਅੱਜ ਤਾਈਂ, ਉਹਨਾਂ ਨੇ ਵੋਟਾਂ ਪਾਈਆਂ। ਯਾਰ ਉਹ ਹੁਣ ਰਾਜਨੀਤੀ ਦੇ ਵਿੱਚ ਇੱਕ ਵਾਰ ਲੋਕਾਂ ਨੇ ਇਹਨੂੰ ਮੇਰੇ ਨਾਂ ਤੇ ਵੋਟਾਂ ਪਾਤੀਆਂ, ਦੁਬਾਰਾ ਕਿਉਂ ਪਾਈਆਂ? ਰਾਣਾ ਤਾਂ ਗਿਆ ਨਹੀਂ ਉੱਥੇ, ਨਾ ਸੁਲਤਾਨਪੁਰ ਕੋਈ ਬੰਦਾ ਮੇਰੇ ਕੋਲ ਇੱਥੇ ਕੰਮ ਕਰਾਉਣ ਲਈ ਆਉਂਦਾ, ਸਾਰੇ ਸੁਲਤਾਨਪੁਰ ਚ ਹੁੰਦੇ ਆ। ਵੀ ਉਹਦਾ ਕੋਈ ਕਾਰਨ ਤਾਂ ਹੋਊਗਾ। ਗੱਲ ਆ ਕਿ ਵੀ ਅਗਰ ਜਿੱਤਣਾ, ਲੋਕਾਂ 'ਚ ਵਿਚਰਨਾ ਪਊਗਾ, ਇਮਾਨਦਾਰੀ ਨਾਲ ਚੱਲਣਾ ਪਊਗਾ ਔਰ ਜਿਸ ਯੋਗ ਜਿੰਨੀ ਤੁਹਾਡੀ ਸ਼ਮਤਾ, ਉਹ ਨੇਕ ਨੀਤੀ ਨਾਲ ਲੋਕਾਂ ਦੇ ਕੰਮ ਕਰਨੇ ਪੈਣਗੇ।
ਰਾਣਾ ਜੀ, ਆਮ ਆਦਮੀ ਪਾਰਟੀ ਕੋ ਵੀ ZilaParishad ਦੇ 4 ਜਿੱਤੇ ਨੇ ਤੇ ਤੁਹਾਡੇ ਕੋ ਵੀ 4 ਨੇ।
ਤੇ
ਅਸੀਂ ਕੀ ਦਾਅਵਾ ਕਰਦੇ ਹੋ ਕਿ ਇਸ ਵਾਰ ZilaParishad ਜਿਹੜਾ ਉਹ ਰਾਣਾ ਧੜਾ ਕਬਜ਼ਾ ਕਰੂਗਾ ਉੱਥੇ?
ਦੇਖੋ, ਧੜਾ ਤਾਂ ਲੋਕਾਂ ਦਾ ਹੁੰਦਾ, ਰਾਣੇ ਦਾ ਕਾਹਦਾ ਧੜਾ ਯਾਰ? ਰਾਣਾ ਇਹਨਾਂ ਦਾ ਧੜਾ, ਇਹਨਾਂ ਨੇ ਰਾਣੇ ਨੂੰ ਬਣਾਇਆ। ਰਾਣਾ ਕੀ ਆ? ਜੇ ਨਾ ਬਣਾਉਣ ਮੈਂ ਕੀ ਆ ਯਾਰ? ਹੁਣ ਕਬਜ਼ੇ ਵਾਲੀ ਗੱਲ ਸਮੇਂ ਪਿਆ, ਹੁਣ ਦੇਖਣ ਵਾਲੀ ਗੱਲ ਆ ਕਿ ਅਕਾਲੀ ਦਲ ਕਿਹਦੀ ਮਦਦ ਕਰਦਾ, ਆਜ਼ਾਦ ਬੰਦਾ ਕਿਹਦੀ ਮਦਦ ਕਰਦਾ, ਕਾਂਗਰਸ ਦੀਆਂ ਜਿਹੜੀਆਂ ਹੈਗੀਆਂ।
ਰਾਣਾ ਜੀ, ਤੁਸੀਂ ਇੱਕ ਫਰੇਮ ਵਿੱਚ ਦਿਖੇ ਹੋ ਵਿਧਾਨ ਸਭਾ ਤੋਂ ਬਾਅਦ ਰਾਣਾ ਇੰਦਰ ਪ੍ਰਤਾਪ ਤੇ ਤੁਸੀਂ, ਇਹਨੂੰ ਅਸੀਂ ZilaParishad ਵਿੱਚ ਕਿੱਦਾਂ ਮੰਨ ਸਕਦੇ ਹਾਂ ਤੇ ਕੀ ਸਟ੍ਰੈਟਜੀ ਰਹੇਗੀ ਤੁਹਾਡੀ ਹੁਣ ZilaParishad ਦੇ ਗਠਨ ਦੇ ਵਿੱਚ?
ਦੇਖੋ, ਗੱਲ ਆ ਇਹਨੂੰ ਸ਼ਾਬਾਸ਼ ਦੇਣ ਲਈ ਮੈਂ ਇਕੱਠਾ ਬੈਠਾ ਯਾਰ ਇਹਦੇ ਨਾਲ। ਕਿਉਂ ਦੇ ਰਿਹਾ ਮੈਂ ਸ਼ਾਬਾਸ਼? ਮੈਂ ਨਹੀਂ, ਆ ਜਿਹੜੇ ਲੋਕ ਨੇ ਸੁਲਤਾਨਪੁਰ ਵਾਲੇ, ਇਹਨਾਂ ਨੇ ਜਿਹੜਾ ਫਰਮਾਨ ਦਿੱਤਾ 1400 ਵੋਟ ਜਾਂ ਟੇਬਲ ਤੇ ਕੱਟੀ ਜਾਵੇ ਬੰਦੇ ਦੀ, ਹਾਂਜੀ, ਇਸ ਕਰਕੇ ਦੇਖੋ ਬਣਦਾ ਸੁਲਤਾਨਪੁਰੀਆਂ ਦਾ ਧੰਨਵਾਦ। ਸੋ ਇਸ ਕਰਕੇ ਮੈਂ ਆਪਣੇ ਦਫ਼ਤਰ 'ਚ ਕਪੂਰਥਲੇ, ਹਾਲਾਂਕਿ ਅਸੀਂ ਦੋਵੇਂ ਇੱਥੇ ਕਪੂਰਥਲੇ ਹੀ ਰਹੀਦਾ, ਦਫ਼ਤਰ ਇਹਦਾ ਵੀ ਓਨਾ ਜਿੰਨਾ ਮੇਰਾ ਆ, ਅਸੀਂ ਕਿਹੜੇ ਵੰਡੇ ਹੋਆ, ਪੈਸੇ ਵੀ ਇੱਕੋ ਜਿਹੇ ਲਈ ਤੇ ਜਿਹੜਾ ਖਰਚ ਕਰਨਾ, ਕੋਈ ਵੱਖਰੀ ਵੱਖਰੀ ਕਮਾਈ ਨਹੀਂ ਆ। ਹਾਂ, ਵੋਟਾਂ ਦੀ ਕਮਾਈ ਵੱਖਰੀ ਵੱਖਰੀ ਸਾਡੀ। ਸੁਲਤਾਨਪੁਰ ਜੇ ਜਿੱਤਿਆ ਤੇ ਲੋਕਾਂ ਨੇ ਜਿਤਾਇਆ ਤੇ ਇੰਦਰ ਨੂੰ ਜਿਤਾਇਆ, ਇੰਦਰ ਦੇ ਬੰਦਿਆਂ ਨੂੰ ਜਿਤਾਇਆ। ਆਜ਼ਾਦ ਉਮੀਦਵਾਰ ਕਦੇ ZilaParishad BlockSamitiਆਂ ਜਿੱਤੇ ਦੇਖੇ? ਜਿੱਤੇ ਯਾਰ ਇਹਨੂੰ। ਚਲੋ
ਪਰ ਇਹ ਗੱਲਾਂ ਪਾਰਟੀ ਹਾਈ ਕਮਾਂਡ ਦੇ ਨਜ਼ਰੀ ਕਿਉਂ ਨਹੀਂ ਪੈ ਰਹੀਆਂ?
ਇਹ ਆਜ਼ਾਦ ਹੀ ਸਰ।
ਖਰਾ ਸੋਨਾ ਕਿਉਂ ਨਹੀਂ ਪਾਰਟੀ ਹਾਈ ਕਮਾਂਡ ਦੇ ਨਜ਼ਰੀ ਪੈ ਰਿਹਾ?
ਅੱਛਾ, ਸਮੇਂ ਹੁੰਦਾ ਯਾਰ, ਇਹ ਨਹੀਂ ਕੋਈ ਗੱਲ। ਪਾਰਟੀ ਨੂੰ ਬੜੇ ਕੰਮ ਹੈ, ਪਾਰਟੀ ਕੋ ਬੜੇ ਹਿੰਦੁਸਤਾਨ 'ਚ ਲੈ ਕੇ ਕਸ਼ਮੀਰ ਤੋਂ ਕੰਨਿਆ ਕੁਮਾਰੀ ਤਾਈਂ ਸਾਰੇ ਸਟੇਟਾਂ ਬਾਰੇ ਸੋਚਣਾ, ਕੋਈ ਇਕੱਲੇ ਇੱਕ ਸੁਲਤਾਨਪੁਰ ਬਾਰੇ ਤਾਂ ਹਾਈ ਕਮਾਂਡ ਨੇ ਸੋਚਣਾ ਨਹੀਂ।
ਰਾਣਾ ਜੀ, ਇਹ ਆਜ਼ਾਦ ਹੀ ਰਹਿਣਗੇ ਜਾਂ ਕਾਂਗਰਸੀ ਕਦੋਂ ਹੋਣਗੇ?
ਸਵਾਲ ਬਹੁਤ ਵੱਡਾ ਕੀਤਾ ਯਾਰ, ਜਵਾਬ ਹੈ ਨਹੀਂ। ਸਵਾਲ ਤੁਹਾਡਾ ਬਿਲਕੁਲ ਦਰੁਸਤ ਆ, ਮੇਰੇ ਕੋਲ ਜਵਾਬ ਹੈ ਨਹੀਂ।
2027 ਤੱਕ ਤਾਂ ਮੰਨ ਸਕਦੇ ਹਾਂ।
ਦੇਖੋ, ਪਾਰਟੀ ਕੀ ਫੈਸਲਾ ਲੈਂਦੀ ਹੈ ਤੇ ਪਾਰਟੀ ਦੇ
ਰਾਣਾ ਜੀ, ਪੰਜਾਬ 'ਚ ਨਸ਼ਿਆਂ ਦਾ ਦਰਿਆ ਵਗ ਰਿਹਾ, ਇਸ ਬਾਰੇ?
ਇਹਦੇ ਬਾਰੇ ਆਪਾਂ ਯਾਰ 2-4 ਦਿਨ ਰੁਕ ਕੇ ਨਾ ਮੈਂ ਇੱਕ ਵੱਖਰੀ ਪ੍ਰੈਸ ਕਾਨਫਰੰਸ ਕਰਨਾ ਚਾਹੂੰਗਾ, ਉਹ 'ਚ ਤੁਹਾਨੂੰ ਸਭ ਕੁਝ ਪਤਾ ਲੱਗ ਜਾਊ।
ਇੱਕ ਲਾਸਟ ਸਵਾਲ ਰਾਣਾ ਜੀ, ਕੈਪਟਨ ਅਮਰਿੰਦਰ ਸਿੰਘ ਬੀਜੇਪੀ 'ਚ ਵਾਪਸ ਆ ਗਏ ਆ, ਤੇ ਹੁਣ ਇਹਨੂੰ ਤੁਸੀਂ ਕਾਂਗਰਸ ਐਜ਼ ਏ ਵੱਡੇ ਲੀਡਰ ਹੋ ਕਾਂਗਰਸ ਦੇ, ਇਹਨੂੰ ਕੀ ਸਮਝਦੇ ਹੋ ਤੁਸੀਂ ਉਹਨਾਂ ਦੀ ਜਿਹੜਾ ਬੀਜੇਪੀ ਦੇ ਵਿੱਚ ਰਹੇ ਵਾਪਸ ਆ ਕੇ ਛੱਡਿਆ ਇਹ, ਮਤਲਬ ਉਹਨਾਂ ਨੂੰ ਛੱਡਿਆ ਇਹ,
ਬੀਜੇਪੀ ਵਾਪਸ ਆ ਗਏ, ਉਹਨਾਂ ਛੱਡੀ ਕਦੋਂ? ਨਹੀਂ ਨਹੀਂ ਨਹੀਂ, ਛੱਡੀ ਨਹੀਂ।
ਬੀਜੇਪੀ ਜੋ ਸਰ ਰਿਜ਼ਾਈਨ ਕਰਤਾ ਉਹਨਾਂ
ਛੱਡਤੀ ਹੈ ਜੀ, ਕਰਤਾ ਜੀ,
ਕਦੋਂ?
ਨੇ। ਫਿਲਹਾਲ ਉਹਨਾਂ ਨੇ ਕਿਸੇ ਪਾਰਟੀ ਜੁਆਇਨ ਨਹੀਂ ਕੀਤਾ, but he is resign from the membership of the BJP.
ਛੱਡਿਆ ਹੈ BJP.
Then he is not satisfied. He is an intelligent person. He knows what to do. ਸਮੇਂ ਆਉਣ ਦਿਓ, ਜੋ ਕਰਨਗੇ ਦੇਖਾਂਗੇ।
ਰਾਣਾ ਜੀ, ਇੱਕ ਚੀਜ਼ ਹੋਰ ਹੈ, ਸਵਾਲ ਆ ਕਿ ਜਿਹੜੀ ਨਵਜੋਤ ਕੌਰ ਸਿੱਧੂ ਨੇ ਬਿਆਨ ਦਿੱਤੇ ਨੇ ਜਿਹੜਾ 500 ਕਰੋੜ ਦੇ ਕੇ ਸੀਐਮ ਬਣਨ ਬਾਰੇ, ਉਹ ਤੇ ਐਚਐਲ ਤੁਸੀਂ ਕਿੰਨਾ ਕੁ ਮੰਨਦੇ ਹੋ ਕਿ ਕਾਂਗਰਸ 'ਚ ਇਹ ਚੀਜ਼ ਹੈਗੀ ਜਾਂ ਨਹੀਂ ਹੈਗੀ?
ਟੈਚੀ ਵਾਲੇ
ਦੇਖੋ, ਅੱਜ ਤੁਸੀਂ ਮੈਨੂੰ ZilaParishad, BlockSamiti, ਹਾਂਜੀ, ਇਹਦੇ ਬਾਰੇ ਪੁੱਛੋ, ਇਹਨਾਂ ਦੀ ਕਾਰਗੁਜ਼ਾਰੀ ਤੇ ਆਪਾਂ ਗੱਲ ਕਰੀਏ, ਹੈਂ, ਇਹਨਾਂ ਨੇ ਕੀ ਡਿਲੀਵਰ ਕਰਨਾ? ਰੁਪਈਆ ਇੱਕ ਹਾਲੇ ਤਾਈਂ ਦਿੱਤਾ ਨਹੀਂ। ਜੇ ਅਖੀਰਲੇ ਸਮੇਂ 'ਚ ਦੇ ਵੀ ਦੇਣਗੇ ਪੈਸੇ ਤਾਂ ਅੱਧੋ ਦੂਰ ਹੋਣੇ ਆ। ਇਹਨਾਂ ਨੇ ਦਿੱਤੇ, ਅਗਲਿਆਂ ਨੇ ਹਿਸਾਬ ਕਿ ਇਹਨਾਂ ਤੋਂ ਕੀ ਲੈਣਾ। ਤੇ ਅਖੀਰਲੇ ਵੇਲੇ ਪੈਸਾ ਆਇਆ ਜਿਹੜਾ ਕਦੇ ਕੰਮ ਨਹੀਂ ਆਉਂਦਾ ਹੁੰਦਾ।
ਇੱਕ ਆਲਮਗੀਰ ਦੀ ਸੀਟ ਸੀ ਜਿਹੜੀ ਕਿ ਕਾਂਗਰਸ ਦੇ ਝੋਲੀ ਚਲੀ ਗਈ ਹੋਈ ਸੀ, ਲੇਕਿਨ ਐਂਡ ਦੇ ਵਿੱਚ ਆ ਕੇ ਉਹ ਫਿਰ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾ ਦਿੱਤੀ ਗਈ। ਕੀ ਕਹਿਣਾ ਚਾਹੋਗੇ ਉਸ ਬਾਰੇ?
ਯਾਰ ਉਹ ਦੇਖੋ, ਐਵੇਂ ਛੋਟੀਆਂ ਛੋਟੀਆਂ ਗੱਲਾਂ ਲਈ ਰਾਣਾ ਰੋਂਦਾ ਨਹੀਂ। 10 ਜਿਤਾਤੀਆਂ ਥੋੜੀਆਂ, ਉਹ 11, ਵੈਸੇ ਮੈਂ 12 ਜਿੱਤ ਰਿਹਾ ਸੀ। ਚਲੋ ਛੱਡੋ, ਜੇ
12 ਦੀ ਆਵਾਜ਼,
12 ਦੀ
12 12 ਸੀਗੇ,
12 ਦੀ ਪੂਰੀ ਪੂਰੀ
12
ਚਲੋ ਕੋਈ ਗੱਲ ਨਹੀਂ, ਕੋਈ ਇਹਦਾ ਫਰਕ ਨਹੀਂ ਪੈਂਦਾ।
ਸੈਮੀ ਫਾਈਨਲ ਹੈ 2027 ਦਾ।
ਨਹੀਂ, ਸੈਮੀ ਫਾਈਨਲ ਨਹੀਂ ਆ, Final is final. Final 'ਚ ਗੱਲ ਕਰਾਂਗੇ। ਸੈਮੀ ਸੁਮੀ ਕੁਝ ਨਹੀਂ ਹੁੰਦਾ। I don't believe in semi, I believe in only final.
Sir, ਹੁਣ ਨਗਰ ਨਿਗਮ ਦੀਆਂ ਤਿਆਰੀਆਂ ਜੀ?
ਆ ਜਾਣ, welcome.
Sir, ਰਣਨੀਤੀ ਕੀ ਰਹੇਗੀ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ?
ਰਣਨੀਤੀ ਤਾਂ ਯਾਰ ਮੈਂ ਲੋਕਾਂ ਦੇ ਪੈਰਾਂ 'ਚ ਪੈਂਦਾ, ਗਲ ਨੂੰ ਤਾਂ ਪੈਂਦਾ ਨਹੀਂ ਕਿਸੇ ਦੇ। ਤੇਰੇ ਨਾਲ sweet and sour relationship ਆ, ਹੈ ਨਾ? ਕਦੇ ਮਿੱਠੇ ਹੁੰਦੇ, ਕਦੇ ਖੱਟੇ ਜਿਹੇ। ਤੇਰੇ ਗਲ ਪਿਆ? ਪੁੱਤਰ ਪੁੱਤਰ ਕਹਿ ਕੇ ਤੇਰੇ ਤੇ ਹੱਥ ਧੌਣ 'ਚ ਹੱਥ ਫੇਰ ਲੈਣਾ, ਤੇ ਜੋ ਮੇਰਾ ਦਿਲ ਕਰਦਾ ਨਾ, ਉਹ ਮੈਂ ਤੇਰੇ ਤੋਂ ਕਰਾਉਣਾ। ਕਰਾਉਂਦਾ ਨਹੀਂ? ਬਸ ਫਿਰ ਆਹੀ ਆਪਣੇ ਕੋਲ ਆਹੀ ਕੁਛ ਨਹੀਂ।
ZilaParishad ਦੇ ਵਿੱਚ ਦੋਨਾਂ ਜ਼ੋਨਾਂ ਦੇ ਵਿੱਚ ਬਹੁਤ ਸ਼ਾਨਦਾਰ ਪ੍ਰਦਰਸ਼ਨ ਆਜ਼ਾਦ ਪ੍ਰਤਿਆਸ਼ੀਆਂ ਨੇ ਕੀਤਾ, ਜਦਕਿ ਰਵਾਇਤੀ ਪਾਰਟੀਆਂ ਨੂੰ ਛੱਡ ਕੇ 8-8 ਦੇ ਖਾਤੇ ਤੁਸੀਂ 8-8 ਮਾਰੀ ਹੈ ਸੁਲਤਾਨਪੁਰ ਦੇ ਅੰਦਰ, ਦੋਨਾਂ ਜ਼ੋਨਾਂ ਦੇ ਅੰਦਰ, ਔਰ ZilaParishad ਦੇ ਵਿੱਚ ਵੀ ਦੋ ਸੀਟਾਂ ਤੇ ਕਬਜ਼ਾ ਕੀਤਾ। ਇਹਨੂੰ ਕਿੱਦਾਂ ਮੰਨਦੇ ਹੋ ਤੁਸੀਂ? ਕੀ ਉੱਥੇ ਇੰਨਾ ਵਧੀਆ ਕੰਮ ਕੀਤਾ ਕਿ ਜੋ ਲੋਕ ਜਿਹੜੀਆਂ ਟਕਸਾਲੀ ਪਾਰਟੀਆਂ, ਰਵਾਇਤੀ ਪਾਰਟੀਆਂ ਨੂੰ ਛੱਡ ਕੇ ਝੁਕਾਵ ਜਿਹੜਾ ਵਾ ਤੁਹਾਡੇ ਨਾਲ ਆਇਆ, ਔਰ ਕਾਂਗਰਸ ਉੱਥੇ ਖਾਤਾ ਵੀ ਨਹੀਂ ਖੋਲ੍ਹ ਸਕੀ, ਔਰ ਤੁਹਾਡੇ ਵਿਰੋਧੀ ਬੜੇ ਵੱਡੇ ਵੱਡੇ ਦਾਅਵੇ ਕਰਦੇ ਸੀ? ਇਹ ਕੀ ਕਾਰਨ ਰਹੇ ਨੇ ਤੁਹਾਡੀ ਉੱਥੇ ਜਿੱਤ ਵਾਸਤੇ?
ਵੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਐਮਐਲਏ ਆਜ਼ਾਦ ਲੜਨੀ ਬੜੀ ਔਖੀ ਹੁੰਦੀ ਹੈ, ਤੇ ਸਾਰੇ ਸੁਲਤਾਨਪੁਰ ਦੇ ਲੋਕਾਂ ਨੇ, ਮੇਰੀ ਟੀਮ ਨੇ ਰਲ ਮਿਲ ਕੇ ਮੈਨੂੰ ਐਮਐਲਏ ਬਣਾਇਆ ਜਦੋਂ ਹਨੇਰੀ ਆਪ ਦੀ ਸੀ ਸਾਰੇ ਪੰਜਾਬ ਦੇ ਵਿੱਚ। ਤੇ ਉਹਦੇ ਤੋਂ ਬਾਅਦ ਅਸੀਂ ਟੀਮ ਵਾਈਜ਼, ਜ਼ੋਨ ਵਾਈਜ਼ ਬਹਿ ਕੇ ਸਾਰਿਆਂ ਨੇ ਕੈਂਡੀਡੇਟ ਡਿਸਾਈਡ ਕੀਤੇ ਵੀ ਕਿਹਨੂੰ ਲੜਾਉਣਾ। ਰਾਣੇ ਨੇ ਕੋਈ ਜੇਬ ਚੋਂ ਪਰਚੀ ਨਹੀਂ ਕੱਢੀ ਰਵਾਇਤੀ ਪਾਰਟੀ ਵਾਂਗੂ ਵੀ ਫਲਾਣੇ ਨੇ ਲੜਨਾ, ਤੇ ਸਾਰੇ ਜ਼ੋਨਾਂ ਦੇ ਬੰਦਿਆਂ ਨੇ ਡਿਸਾਈਡ ਕੀਤਾ ਕਿਹਨੂੰ ਲੜਾਉਣਾ, ਤੇ ਉਸ ਕੈਂਡੀਡੇਟ ਨੂੰ ਫਿਰ ਸਾਰਿਆਂ ਨੇ ਰਲ ਮਿਲ ਕੇ ਆਪਣੀ ਇਲੈਕਸ਼ਨ ਸਮਝ ਕੇ ਲੜਾਇਆ। ਜਿੱਥੇ ਤੀ ਰਵਾਇਤੀ ਪਾਰਟੀਆਂ ਦੀ ਗੱਲ ਹੈ ਜਾਂ ਐਗਜ਼ਿਸਟਿੰਗ ਆਮ ਆਦਮੀ ਪਾਰਟੀ ਦੀ ਗੱਲ ਹੈ, ਗੱਲ ਇਹ ਆ, ਤੋੜ ਭੰਨ ਇਹਨਾਂ ਨੇ ਵਾਰਡਾਂ 'ਚ ਬਹੁਤ ਕੀਤੀ, ਪਰ ਅਖੀਰ ਦੇ ਵਿੱਚ ਵੋਟਾਂ ਲੋਕਾਂ ਨੇ ਪਾਉਣੀਆਂ ਹੁੰਦੀਆਂ। ਸੋ ਲੋਕਾਂ ਨੇ, ਸਾਡੀ ਟੀਮ ਨੇ ਰਲ ਕੇ ਡਟ ਕੇ ਇਲੈਕਸ਼ਨ ਲੜੀ ਤੇ ਲੋਕਾਂ ਦਾ ਬਹੁਤ ਵੱਡਾ ਸਾਥ ਮਿਲਿਆ। ਸੁਲਤਾਨਪੁਰ 'ਚ ਬਲਾਕ ਦੇ ਵਿੱਚ 15 ਚੋਂ 8 ਸੀਟਾਂ ਅਸੀਂ ਜਿੱਤੇ ਆ, ਤੇ ਇਦਾਂ ਹੀ ਫੱਤੂ ਢਿੰਗੇ ਬਲਾਕ 'ਚ 15 ਚੋਂ 8 ਸੀਟਾਂ ਅਸੀਂ ਜਿੱਤੇ ਆ। ਦੋਵੇਂ ਥਾਂ ਮੈਜੋਰਟੀ ਬਣੀ ਆ। ਕੁਝ ਸੀਟਾਂ ਤੇ 3 ਵੋਟਾਂ, 7 ਵੋਟਾਂ, 22 ਵੋਟਾਂ, 11 ਵੋਟਾਂ, ਇਹੋ ਜਿਹੀਆਂ 5-7 ਸੀਟਾਂ ਜਿਨ੍ਹਾਂ ਦੇ ਬਹੁਤ ਛੋਟੇ ਮਾਰਜਨ ਦੇ ਉੱਤੇ ਸਾਡੇ ਬੰਦੇ ਵਿਕਟਰੀ ਨਹੀਂ ਪਾ ਸਕੇ। ZilaParishad ਦੇ ਵਿੱਚ ਸਰਦਾਰ ਅਮਰਜੀਤ ਸਿੰਘ ਜੀ ਖਿੰਡਾ ਜੀ, ਭਰਵਾਣਾ ਜ਼ੋਨ ਸਾਡੇ ਭੈਣ ਜੀ ਜੋਗਾ ਜੀ ਦੇ ਵਾਈਫ ਇਹ ਜਸਵਿੰਦਰ ਕੌਰ ਜੀ, ਇਹ ਟਿੱਬਾ ਜ਼ੋਨ ਤੋਂ ਦੋਵੇਂ ਜਣੇ ਜਿੱਤੇ ਆ। ਤੇ ਸਰਕਾਰ ਨੇ ਆਪਣਾ ਪੂਰਾ ਜ਼ੋਰ ਲਾ ਲਿਆ ਧੱਕਾ ਕਰਨ ਦਾ, ਦਬਕੇ ਵੀ ਮਾਰੇ ਲੋਕਾਂ ਨੂੰ, ਪਿੰਡਾਂ 'ਚ ਸਰਪੰਚਾਂ ਨੂੰ ਸੱਜਣ ਸਿੰਘ ਚੀਮਾ ਜਾ ਕੇ ਵੀ ਕਹਿੰਦਾ ਰਿਹਾ ਵੀ ਮੈਂ ਤੁਹਾਨੂੰ ਗ੍ਰਾਂਟ ਨਹੀਂ ਦੇਣੀ। ਲੋਕਾਂ ਨੇ ਗ੍ਰਾਂਟਾਂ ਪਾਸੇ ਛੱਡ ਕੇ ਤੇ ਰਾਣੇ ਦੇ ਧੜੇ ਦਾ ਸਾਥ ਦਿੱਤਾ। 1400 ਵੋਟ, 1400 ਵੋਟ ਅਮਰਜੀਤ ਸਿੰਘ ਖਿੰਡਾ ਜੀ ਦੀ ਕੱਟੀ, ਇਹਨਾਂ ਨੇ ਵੀ ਚੂੰ ਨਹੀਂ ਕੀਤੀ ਵੀ ਕੋਈ ਨਹੀਂ ਕੱਟ ਲਓ। 1400 ਵੋਟ ਕੱਟਣ ਤੋਂ ਬਾਅਦ ਵੀ ਇਹ 72 ਵੋਟਾਂ ਤੇ ਜਿੱਤੇ ਤੇ ਸਾਡੇ ਭੈਣ ਜੀ ਦੇ ਇਲਾਕੇ 'ਚ ਵੀ ਵੋਟਾਂ ਕੱਟੀਆਂ, ਇਹ ਵੀ ਜਿੱਤ ਪ੍ਰਾਪਤ ਹੋਈ ਹੈ। ਸੋ ਇਹ ਸਾਰੀ ਜਿਹੜੀ ਜਿੱਤ ਆ, ਇਹ ਸਾਡੀ ਸਾਰੀ ਟੀਮ ਦੀ ਜਿੱਤ ਹੈ। ਜਿੱਥੇ ਤਾਈਂ ਦੂਜੀਆਂ ਪਾਰਟੀਆਂ ਦਾ ਸਵਾਲ ਹੈ, ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਦੇ ਦੋਵੇਂ ਕੈਂਡੀਡੇਟ ਰਲ ਕੇ ਰਾਣੇ ਦੇ ਧੜੇ ਦੇ ਉਲਟ ਖੜੇ ਹੋਏ ਸੀ, ਰਲ ਕੇ। ਜਿੱਥੇ ਕਾਂਗਰਸ ਨੇ ਕੈਂਡੀਡੇਟ ਖੜੇ ਕੀਤੇ ਤੇ ਜਦੋਂ ਉਹਨਾਂ ਨੂੰ ਦਿਖਣ ਲੱਗ ਪਿਆ ਵੀ ਅਸੀਂ ਜਿੱਤ ਨਹੀਂ ਪਾਉਣਾ, ਹਾਰਨਾ, ਤੇ ਨਵਤੇਜ ਸਿੰਘ ਚੀਮੇ ਨੇ ਸੱਜਣ ਸਿੰਘ ਚੀਮੇ ਦੇ ਹੱਕ ਦੇ ਵਿੱਚ ਕੈਂਡੀਡੇਟ ਬਿਠਾ ਲਿਆ। ਉਹ ਭਾਈ ਜਿਹੜਾ ਬੰਦਾ ਆਪਦੇ ਪਿੰਡ 'ਚ ਜਿਹਦਾ ਜ਼ੋਨ ਪੈਂਦਾ ਹੋਵੇ ਉੱਥੇ ਕੈਂਡੀਡੇਟ ਨਾ ਖੜਾ ਕਰ ਪਾਵੇ ਤੇ ਉਹ ਕੀ ਕਰੂਗਾ? ਸੋ ਪਰ ਸਾਨੂੰ ਚਿੰਤਾ ਕੋਈ ਨਹੀਂ, ਫੇਰ ਵੀ ਉਸ ਜ਼ੋਨ 'ਚ ਸਾਡਾ ਜਿਹੜਾ ਕੈਂਡੀਡੇਟ ਉਹਨੇ ਬਹੁਤ ਤਕੜੀ ਫਾਈਟ ਦਿੱਤੀ, ਸਾਰੇ ਇਲਾਕੇ 'ਚ ਲੋਕਾਂ ਨੇ ਬਹੁਤ ਤਕੜੀ ਫਾਈਟ ਦਿੱਤੀ। ਮੈਂ ਸੁਲਤਾਨਪੁਰ ਦੀ ਸਮੂਹ ਸੰਗਤ, ਸਾਰੇ ਮੇਰੇ ਵਰਕਰ ਵੀਰ ਜਿਨ੍ਹਾਂ ਨੇ 7-8 ਹੀ ਦਿਨ ਮਿਲੇ ਨਾ, 6 ਤਰੀਕ ਨੂੰ ਕਾਗਜ਼ ਭਰੇ, 28 ਤਰੀਕ ਨੂੰ ਇਲੈਕਸ਼ਨ ਅਨਾਉਂਸ ਹੋਈ, 6 ਤਰੀਕ ਨੂੰ ਕਾਗਜ਼ ਭਰੇ, 14 ਨੂੰ ਵੋਟਾਂ ਸੀਗੀਆਂ। 7-8 ਦਿਨਾਂ 'ਚ ਹੀ ਸਾਰੀ ਕਨਸਟੀਚੁਐਂਸੀ 'ਚ ਇੱਕ ਇੱਕ ਬੰਦੇ ਨੇ ਜਿੱਦਾਂ ਐਮਐਲਏ ਲੜੀ ਦੀ ਆ ਉਸ ਤਰੀਕੇ ਨਾਲ ਲੜ ਕੇ ਸਾਨੂੰ ਸਾਡਾ ਸਾਥ ਦਿੱਤਾ। ਮੈਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ।
ਰਾਣਾ ਜੀ, ਅਕਸਰ ਦੇਖਦੇ ਕਿ ਜਿਹੜੇ ਆਜ਼ਾਦ ਜਿੱਤਦੇ ਆ ਨਾ ਲੋਕ, ਉਹ ਥਿੜਕ ਜਾਂਦੇ ਹੁੰਦੇ, ਪਾਰਟੀਆਂ ਖਿੱਚ ਲੈਂਦੀਆਂ, ਪੈਸਾ ਦੇ ਦਿੰਦੀਆਂ, ਦਬਾਅ ਪੈਂਦਾ, ਬਹੁਤ ਕੁਛ ਹੁੰਦਾ। ਹੁਣ ਇੱਕ ਚੁਣੌਤੀ ਆ ਤੁਹਾਡੇ ਲਈ ਕਿ ਇਹਨਾਂ ਨੂੰ ਸਾਂਭ ਕੇ ਰੱਖਣਾ।
ਉਹ ਰਾਣੇ ਦੇ ਬੰਦੇ ਰਾਣੇ ਵਰਗੇ ਹੀ ਆ, ਸਮਝ ਗਏ? ਕਿਤੇ ਨਹੀਂ ਕੋਈ ਹਿੱਲਣ ਵਾਲਾ, ਜਿੰਨਾ ਮਰਜ਼ੀ ਜ਼ੋਰ ਲਾ ਲੈਣ। ਇੱਕ ਕੋ ਗਏ ਸੀ ਕੱਲ, ਸੁੱਖੇ ਸੁੱਖੇ ਉਰੇ ਆ ਜਾ, ਫਿਰ ਤੂੰ ਸਵਾਲ ਪੁੱਛ ਹੀ ਲਿਆ। ਕੱਲ ਸਰਪੰਚ ਨੂੰ ਫੋਨ ਆਇਆ ਸੀ ਰਾਤ, ਕੀ ਆਇਆ ਸੀ?
ਇਹ ਆਇਆ ਕਿ
ਉੱਚੀ ਬੋਲ।
ਜੀ।
ਸਰਪੰਚ ਦਾ ਮੈਨੂੰ ਫੋਨ ਆਇਆ ਸੀ ਵੀ ਤੇਰੀ ਵੋਟ ਲੱਭਦੇ ਸੀ ਵੀ ਸਾਨੂੰ ਵੋਟ ਪਾਈ ਬਲਾਕ ਸੰਮਤੀ 'ਚ।
ਹਾਂਜੀ।
ਇਸ ਕੈਂਡੀਡੇਟ ਨੂੰ ਦੇ ਸਾਡਾ ਸਰਪੰਚ ਆ ਰਾਜਦਵਿੰਦਰ ਸਿੰਘ ਭਲਾਣੇ ਤੋਂ, ਉਹਨੂੰ ਇੱਕ ਬੰਦਿਆ, ਕਿਉਂਕਿ ਉਹਦਾ ਭਰਾ ਹੀ ਆ ਛੋਟਾ, ਇਹਨੂੰ ਸੁਨੇਹਾ ਆਇਆ ਕਿ ਵੀ ਭਾਈ ਵੋਟ ਸਾਨੂੰ ਪਾਈ। ਉਹਨੇ ਕਿਹਾ ਵੋਟ ਰਾਣੇ ਦੀ ਆ। ਜਿੱਥੇ ਤੀ ਮੇਰੇ ਬੰਦੇ ਆ ਸਾਰੇ ਡਟ ਕੇ ਖੜੇ ਆ, ਕਿਸੇ ਵੀ ਲਾਲਚ 'ਚ, ਕਿਸੇ ਵੀ ਮੋਹ 'ਚ ਤੇ ਕਿਸੇ ਵੀ ਪ੍ਰੈਸ਼ਰ 'ਚ ਇਹ ਲੋਕ ਡੋਲਣ ਵਾਲੇ ਨਹੀਂ। ਇਹਨਾਂ ਨੇ ਤਾਂ ਰਾਣੇ ਨੂੰ ਬਣਾਇਆ ਤੇ ਅੱਜ ਲੋਕਾਂ ਨੇ ਇਹਨਾਂ ਨੂੰ ਬਣਾਇਆ, ਉਹਦੀ ਚਿੰਤਾ ਨਹੀਂ।
ਰਾਣਾ ਜੀ ਦੋਨੋਂ
ਤੇ ਵੀਰ ਮੈਨੂੰ ਇੱਕ ਗੱਲ ਦੱਸ, ਬੰਦਾ ਆਪ ਸਰਕਾਰ 'ਚ ਹੋਵੇ, ਜਿੱਤ ਪਾਏ ਨਾ, ਤੇ ਫਿਰ ਤੂੰ ਕੀ ਸੋਚਦਾ ਕਿ ਲੋਕ ਉਹਦੇ ਮਗਰ ਚੱਲ ਜਾਣਗੇ?
ਰਾਣਾ ਜੀ,
ਭੁਲੇਖਾ।
ਰਾਣਾ ਜੀ, ਤੁਹਾਡੇ ਦੋਨਾਂ ਰਾਣਿਆਂ ਦੇ ਹੱਥਾਂ ਵਿੱਚ ਦੋ ਦੋ ਲੱਡੂ ਆ ZilaParishad ਦੇ। ਤੇ ਹੁਣ ਮੈਨੂੰ ਇਹ ਤੁਸੀਂ ਦੱਸੋ ਵੀ ਤੁਹਾਡੀ ਕਾਂਗਰਸ ਦੇ ਵਿੱਚ ਟਿਕਟ ਨਹੀਂ ਤੁਹਾਨੂੰ ਦਿੱਤੀ, ਤੁਸੀਂ ਨਿਰਦਲੀਏ ਜਿੱਤੇ ਹੋ।
ਲੱਡੂ ਨਹੀਂ, ਸ਼ੇਰ ਆ।
ਹੁਣ ਜਿਹੜੀ ਇਹ ਵੱਡੀ ਜਿੱਤ ਤੁਸੀਂ ਫਤਵਾ ਲੈ ਕੇ ਆਏ ਹੋ, ਤੇ ਕਾਂਗਰਸ ਦੇ ਤੁਹਾਡੇ ਪਿਤਾ ਜੀ ਬਹੁਤ ਸੀਨੀਅਰ ਲੀਡਰ ਨੇ ਪੰਜਾਬ ਦੇ ਵਿੱਚ। ਹੁਣ ਅਗਰ ਤੁਹਾਨੂੰ ਕਾਂਗਰਸ ਸਤਿਕਾਰ ਦੇ ਨਾਲ ਜੁਆਇਨ ਕਰਾਉਂਦੀ ਹੈ ਤਾਂ ਤੁਸੀਂ ਅੱਗੇ ਸਟ੍ਰੈਟਜੀ ਬਣਾਓਗੇ ਕਾਂਗਰਸ ਜੁਆਇਨ ਕਰਨ ਦੀ ਜਾਂ ਕਿਸੇ ਹੋਰ ਵੱਲ ਜਾਣ ਦਾ ਮਨ ਹੈ?
ਦੇਖੋ, ਇਹ ਜਿਹੜੀ ਜਿੱਤ ਹੈ ਨਾ, ਮੇਰੀ ਨਹੀਂ ਆ, ਇਹ ਜਿੱਤ ਸੁਲਤਾਨਪੁਰ ਦੇ ਲੋਕਾਂ ਦੀ ਆ। ਕੱਲਾ ਬੰਦਾ ਨਹੀਂ ਲੜ ਸਕਦਾ ਤੇ ਕੱਲਾ ਬੰਦਾ ਜਿੱਤ ਨਹੀਂ ਸਕਦਾ। ਇਹ ਟੀਮ ਦਾ ਐਫਰਟ ਆ। ਜੋ ਟੀਮ ਦਾ ਫੈਸਲਾ ਹੋਊਗਾ ਫਿਊਚਰ ਵਾਸਤੇ, ਉਹ ਰਾਣੇ ਨੇ ਜੋ ਫੈਸਲਾ ਕਰਨਾ ਆਪ ਨਹੀਂ ਕਰਨਾ, ਸਾਰੀ ਜਿਹੜੀ ਟੀਮ ਹੈ ਉਹਦੀ ਸਲਾਹ ਲੈ ਕੇ ਫੈਸਲਾ ਕਰਨਾ, ਕਿਉਂਕਿ ਜਿਤਾਉਣ ਵਾਲੀ ਟੀਮ ਹੈ, ਰਾਣਾ ਨਹੀਂ ਜਿਤਾਉਣ ਵਾਲਾ, ਇਹ ਟੀਮ ਦਾ ਫੈਸਲਾ। ਠੀਕ ਹੈ।